ਗੁਰੂ ਰਵਿਦਾਸ ਮਹਾਰਾਜ ਗੁਰਦੁਆਰਾ ਚੱਕ ਹਕੀਮ ਸਾਹਿਬ ਜੀ ਆਪਣੇ ਪਿੰਡ ਮੇਹਟਾਂ ਵੱਲੋਂ, ਸਮੂਹ ਸੰਗਤ ਵੱਲੋਂ ਜਿੱਦਾਂ ਹਰ ਸਾਲ ਦੀ ਤਰ੍ਹਾਂ ਆਪਣੇ ਗੁਰੂ ਰਵਿਦਾਸ ਮਹਾਰਾਜ ਜੋਤੀ ਜੋਤ ਦੇ ਆਪਣੇ ਸੰਬੰਧ ਵਿੱਚ ਛਬੀਲ ਲਾਈ ਆ। ਘੱਟ ਤੋਂ ਘੱਟ ਸਾਨੂੰ 35-40 ਸਾਲ ਹੋ ਗਏ ਇੱਥੇ ਛਬੀਲ ਲੱਗਦੀ ਆ ਜੀ ਪਿੰਡ ਮੇਹਟਾਂ ਵੱਲੋਂ। ਸਾਰੇ ਪਿੰਡ ਦੇ ਸਹਿਯੋਗ ਦੇ ਨਾਲ ਲੱਗ ਰਹੀ ਆ ਜੀ। ਅਸੀਂ ਮੈਂ ਮੌਕੇ ਤੇ ਮੌਜੂਦਾ, ਜਿੱਦਾਂ ਰਮੇਸ਼ ਲਾਲ ਪੰਚ ਮੌਜੂਦਾ, ਸਾਰੇ ਜਿੰਨੇ ਬਾਹਰੋਂ NRI ਬੰਦੇ ਆ, ਜਿੰਨਾ ਬਾਹਰੋਂ, ਉਹਨਾਂ ਦਾ ਬਹੁਤ ਸਾਨੂੰ ਸਹਿਯੋਗ ਆ, ਉਹਨਾਂ ਦੀ ਕਿਰਪਾ ਦੇ ਨਾਲ ਇਹ ਛਬੀਲ ਲੱਗਦੀ ਆ। ਬਹੁਤ ਗੁਰੂ ਮਹਾਰਾਜ ਦੀ ਕਿਰਪਾ ਆ, ਜਿੱਦਾਂ ਵਿਦੇਸ਼ਾਂ 'ਚ ਬਾਹਰ ਵੀ ਜਿੰਨੇ ਲੋਕ ਬਹੁਤ ਵੱਡੇ ਲੈਵਲ ਤੇ, ਇੰਡੀਆ ਲੈਵਲ ਤੇ, ਇਹ ਮੈਂ ਕਹਿ ਸਕਦਾ ਵੀ ਪਹਿਲੇ ਨੰਬਰ 'ਤੇ ਮੇਲਾ ਮੰਨਿਆ ਗਿਆ। ਅਸੀਂ ਖੁਦ ਨਿੱਕੇ ਨਿੱਕੇ ਹੁੰਦੇ ਜਦੋਂ ਮੇਲਾ ਦੇਖ ਰਹੇ, ਮੈਂ ਖੁਦ ਮੇਲੇ ਵਿੱਚ ਗਵਾ ਚੁੱਕੇ ਸੀ ਜੀ। ਬਹੁਤ ਵੱਡੇ ਲੈਵਲ ਤੇ ਪਹਿਲੇ ਨੰਬਰ 'ਤੇ ਮੇਲਾ ਮੰਨਿਆ ਗਿਆ ਪੂਰੇ ਵਰਲਡ 'ਚ, ਬਾਕੀ ਸਾਰੇ ਥੱਲੇ ਆ ਮੇਲੇ ਤੋਂ। ਹੁਣ ਯਾਨੀ ਗੁਰੂ ਮਹਾਰਾਜ ਦੀ ਕਿਰਪਾ, ਹੁਣ ਲੋਕ ਪਿੰਡਾਂ 'ਚ ਥੋੜ੍ਹਾ ਮੇਲਿਆਂ ਨੂੰ ਤਾਂ ਫਰਕ ਪਿਆ। ਬਹੁਤ ਪਰ ਚਾਹਵਾਨ ਲੋਕਾਂ ਨੂੰ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਗੁਰੂ ਰਵਿਦਾਸ ਮਹਾਰਾਜ ਦੇ ਘਰ ਵੱਧ ਤੋਂ ਵੱਧ ਚਾਨਣਾ ਲੱਗਣਾ ਚਾਹੀਦਾ, ਉਹਨਾਂ ਦਾ ਨਾਮ ਜਪਣਾ ਚਾਹੀਦਾ, ਨਸ਼ਿਆਂ ਨੂੰ ਰਹਿਮਤ ਹੋ ਗਏ।
ਤੇ ਜਿਸ ਤਰ੍ਹਾਂ ਸਰ ਜੀ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਵੱਲੋਂ ਹਮੇਸ਼ਾ ਜਿਹੜੇ ਆ ਗੁਰਪੁਰਬ ਦੀ ਮਨਾਏ ਜਾਂਦੇ, ਧੂਮਧਾਮ ਦੇ ਨਾਲ, ਸ਼ਰਧਾ ਪੂਰਵਕ ਨਾਲ ਮਨਾਏ ਜਾਂਦੇ ਆ, ਸਿੰਗਰ ਵਗੈਰਾ ਵੀ ਬੁਲਾਏ ਜਾਂਦੇ ਆ। ਜਿਸ ਤਰ੍ਹਾਂ ਅੱਜ ਗੁਰੂ ਰਵਿਦਾਸ ਮਹਾਰਾਜ ਜੋਤੀ ਜੋਤ ਦਿਵਸ ਮਨਾਇਆ ਜਾ ਰਿਹਾ, ਕੀ ਇਹ ਪੰਜਾਬ ਪੱਧਰ ਜਾਂ ਇੰਡੀਆ ਪੱਧਰ ਤੇ ਮਨਾਉਣਾ ਚਾਹੀਦਾ ਕਿ ਨਹੀਂ ਮਨਾਉਣਾ ਚਾਹੀਦਾ?
ਮੈਂ ਤਾਂ ਕਹਿੰਦਾ ਜੀ ਇੰਡੀਆ ਲੈਵਲ ਤੇ ਵੱਧ ਤੋਂ ਵੱਧ ਮਨਾਉਣਾ ਚਾਹੀਦਾ। ਇੰਡੀਆ ਲੈਵਲ ਦਾ ਕੱਖ ਵੀ ਨਹੀਂ ਗੁਰੂ ਮਹਾਰਾਜ ਦੇ ਮੂਹਰੇ, ਤੇ ਬਹੁਤ ਵੱਡੇ ਲੈਵਲ ਤੇ ਮਨਾਉਂਦੇ ਜੀ। ਇੱਥੇ ਤਾਂ ਕੋਈ ਗੱਲ ਕਰਨ ਵਾਲੀ ਨਹੀਂ, ਗੁਰੂ ਰਵਿਦਾਸ ਮਹਾਰਾਜ ਬਹੁਤ ਵੱਡੇ ਲੈਵਲ ਤੇ ਮਨਾ ਰਿਹਾ ਜੀ। ਸਾਨੂੰ ਬਾਕੀ ਸਭ ਬਾਅਦ ਆਏ, ਪਹਿਲਾਂ ਗੁਰੂ ਰਵਿਦਾਸ ਮਹਾਰਾਜ ਦਾ ਪੈਰੋਕਾਰ ਅਸੀਂ ਹੈਗੇ ਆ, ਸਤਿਕਾਰ ਦਿਲੋਂ। ਤੇ
ਚੱਕ ਹਕੀਮ ਗੁਰੂ ਘਰ ਦੇ ਕੀ ਕਹਿਣਾ ਚਾਹੋਗੇ ਦਰਸ਼ਕਾਂ ਨੂੰ ਜੀ?
ਦਰਸ਼ਕਾਂ ਨੂੰ, ਸੰਗਤ ਨੂੰ ਤਾਂ ਬਹੁਤ ਇਸ ਮੇਲੇ ਦੀਆਂ ਮੁਬਾਰਕਾਂ ਜੀ। ਹਰ ਸਾਲ ਮੇਲਾ ਜਿਹੜਾ ਇਹ ਗੁਰੂ ਰਵਿਦਾਸ ਮਹਾਰਾਜ ਦੀ ਯਾਦ ਨੂੰ ਸਮਰਪਿਤ ਆ। ਉਹਨਾਂ ਦਾ ਅੱਜ ਦੇ ਦਿਨ ਜੋਤੀ ਜੋਤ ਸਮਾਏ ਸੀ ਤੇ ਨੌਜਵਾਨ ਸਭਾ ਜਿਹੜੀ ਬਾਬਾ ਸਾਹਿਬ ਅੰਬੇਡਕਰ ਸਭਾ ਜਿਹੜੀ ਪਿੰਡ ਮੇਹਟਾਂ ਵੱਲੋਂ ਸਾਲਾਨਾ ਹਰ ਸਾਲ ਜਿਹੜਾ ਹੈ ਇੱਥੇ ਛਬੀਲ ਦੀ ਸੇਵਾ ਕੀਤੀ ਜਾਂਦੀ ਆ। ਸੋ ਮੈਂ ਪੂਰੀ ਸੰਗਤ ਨੂੰ, ਇਸ ਨੌਜਵਾਨ ਸਭਾ ਨੂੰ ਵਧਾਈ ਦਾ ਪਾਤਰ ਸਮਝਦਾ ਕਿ ਇੰਨੀ ਗਰਮੀ ਦੇ ਵਿੱਚ ਵੀ ਇਹਨਾਂ ਨੇ ਸੰਗਤ ਦੀ ਸੇਵਾ ਲਈ ਇਹ ਛਬੀਲ ਲਗਾਈ ਹੋਈ ਹੈ।
ਤੇ ਜਿਸ ਤਰ੍ਹਾਂ ਸਰ ਹੁਣ ਬਾਬਾ ਸਾਹਿਬ ਦੇ ਕਾਫੀ ਜਿਹੜੇ ਬੁੱਤ ਦੀ ਤੋੜੇ ਜਾ ਰਹੇ ਆ ਤੇ ਕਾਫੀ ਜਿਹੜੇ ਬਾਬਾ ਸਾਹਿਬ ਦੇ ਪੈਰੋਕਾਰਾਂ ਦੇ ਮਨਾਂ ਨੂੰ ਵੀ ਠੇਸ ਪਹੁੰਚਦੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਦਰਸ਼ਕਾਂ ਨੂੰ?
ਦੇਖੋ ਜੀ, ਜੇ ਅਗਰ ਬੁੱਤ ਦੀ ਗੱਲ ਕਰੀਏ ਤਾਂ ਬੁੱਤ ਤੋੜਨਾ ਬਾਬਾ ਸਾਹਿਬ ਦਾ ਜਿਹੜਾ ਮਿਸ਼ਨ ਆ, ਉਹ ਸਟੇਬਲ ਨਹੀਂ ਹੋ ਜਾਣਾ, ਉਹ ਰੁਕਣਾ ਨਹੀਂ ਹੈਗਾ। ਉਹ ਦਿਨ ਬ ਦਿਨ ਜਿਹੜਾ ਉਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਜਿਹੜੀ ਮਿਸ਼ਨ ਨੇ ਕਰਨੀ ਆ। ਔਰ ਹਾਂ, ਠੀਕ ਆ, ਅਗਰ ਹਿੰਮਤ ਹੈਗੀ ਆ, ਉਹ ਸਾਹਮਣੇ ਆ ਕੇ ਇਸ ਚੀਜ਼ ਨੂੰ ਚੈਲੰਜ ਕਰਨ। ਤੇ ਇਸ ਗੱਲ ਤੋਂ, ਬੁੱਤ ਤੋੜਨ ਤੋਂ ਸਾਨੂੰ ਇਸ ਗੱਲ ਦੀ ਵੀ ਅਹਿਸਾਸ ਹੁੰਦਾ ਕਿ ਬਾਬਾ ਸਾਹਿਬ ਨੇ ਕਿੰਨੀਆਂ ਦੁੱਖ ਤਕਲੀਫਾਂ, ਔਕੜਾਂ ਉਸ ਟਾਈਮ ਝੱਲੀਆਂ ਹੋਣਗੀਆਂ, ਜਿਹੜੇ ਲੋਕ ਅੱਜ ਬੁੱਤ ਨੂੰ ਦੇਖ ਕੇ ਜਿਹੜਾ ਉਹਨਾਂ ਦੇ ਮਨਾਂ ਵਿੱਚ ਨਫ਼ਰਤ ਆ ਰਹੀ ਹੈ। ਤੇ ਬਾਕੀ ਕੋਈ ਪ੍ਰੋਬਲਮ ਨਹੀਂ ਹੈਗੀ, ਬੁੱਤਾਂ ਦੇ ਤੋੜਨ ਨਾਲ ਜਿਹੜਾ ਮਿਸ਼ਨ ਜਿਹੜਾ ਉਹ ਜਿਹੜਾ ਉਹਨੂੰ ਰੋਕ ਨਹੀਂ ਸਕਦਾ ਕੋਈ।
ਸੋ ਅੱਜ ਚੱਕ ਹਕੀਮ ਵਿਖੇ ਜਿਹੜਾ Guru Ravidass ji ਦਾ ਪ੍ਰੋਗਰਾਮ ਮਨਾਇਆ ਜਾ ਰਿਹਾ, ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ, ਜਿੱਥੇ ਸੌਮਣੀ ਸ਼੍ਰੀ ਗੁਰੂ ਰਵਿਦਾਸ ਮੰਦਿਰ ਗੁਰੂ ਘਰ ਤੋਂ ਤੁਸੀਂ ਜਿਹੜੀਆਂ ਸਿੱਧੀਆਂ ਤਸਵੀਰਾਂ ਜਿਹੜੀਆਂ jan punjabi news ਦੀਆਂ ਦੇਖ ਰਹੇ ਹੋ।
ਅੱਜ ਕ੍ਰਾਂਤੀਕਾਰੀ Guru Ravidass Maharaj ਦੇ ਜੋਤੀ ਸਰੂਪ ਦੇ ਦਿਵਸ ਤੇ ਪੰਜਾਬ ਦੇ ਇਤਿਹਾਸਕ ਉਹਨਾਂ ਦੀ ਚਰਨ ਛੋਹ ਧਰਤੀ ਚੱਕ ਹਕੀਮ ਵਿਖੇ ਬੇਗਮਪੁਰਾ ਏਡ ਇੰਟਰਨੈਸ਼ਨਲ ਸੰਸਥਾ, ਜਿਹੜੀ ਲੰਬੇ ਸਮੇਂ ਤੋਂ ਜਦੋਂ ਵੀ ਕਿਤੇ ਮਾਨਵਤਾ ਦੇ ਲਈ ਪ੍ਰੋਬਲਮ ਆਉਂਦੀ ਹੈ ਔਰ ਉਹਨਾਂ ਦੀ ਸੇਵਾ ਲਈ, ਮਾਨਵਤਾ ਦੀ ਸੇਵਾ ਲਈ ਜਿਹੜੀ ਹੈ ਸਦਾ ਉਹ ਤਤਪਰ ਰਹਿੰਦੀ ਹੈ। ਅੱਜ ਉਹਨਾਂ ਦੀ ਅਗਵਾਈ ਹੇਠ ਇੱਥੇ ਜਿਹੜਾ ਫ੍ਰੀ ਜਨਰਲ ਮੈਡੀਕਲ ਕੈਂਪ ਲਾਇਆ ਗਿਆ ਹੈ ਔਰ ਸਮਾਜ ਵਿੱਚ ਅਜਿਹੀਆਂ ਜ਼ਰੂਰਤਾਂ ਹੈਲਥ ਦੀਆਂ, ਐਜੂਕੇਸ਼ਨ ਦੀਆਂ, ਸਮਾਜ ਦੀ ਜਿਹੜੀ ਜ਼ਰੂਰਤ ਹੈ ਔਰ ਉਹਨਾਂ ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਅੱਜ ਸਾਡੇ ਵਿਸ਼ੇਸ਼ ਤੌਰ ਤੇ ਸਾਡੇ NRI ਸਾਥੀ ਜਿਹੜੇ ਬੇਗਮਪੁਰਾ ਏਡ ਇੰਟਰਨੈਸ਼ਨਲ ਸੰਸਥਾ ਨੂੰ ਸਹਿਯੋਗ ਕਰ ਰਹੇ ਨੇ, ਉਹ ਵੀ ਬਾਹਰੋਂ ਵੀ, ਵਿਦੇਸ਼ ਚੋਂ ਵੀ ਸਾਡੇ ਸਾਥੀ ਆਏ ਨੇ ਔਰ ਇਤਿਹਾਸਕ ਧਰਤੀ ਜਿਹੜੀ ਹੈ ਪੰਜਾਬ ਦੀ, Guru Ravidass Maharaj ਦੇ ਅੱਜ ਉਹਨਾਂ ਨੂੰ ਯਾਦ ਕਰਨ ਦੇ ਲਈ ਵੀ ਇੱਥੇ ਪਹੁੰਚੇ ਨੇ। ਉਹਨਾਂ ਦੀ ਸਮੁੱਚੀ ਟੀਮ ਦਾ ਔਰ ਅੱਜ ਦੇ ਇਸ ਮੌਕੇ ਤੇ ਪੇਮਸ ਦੇ ਡਾਕਟਰ ਦੀ ਟੀਮ ਵੱਲੋਂ ਅੱਜ ਜਨਰਲ ਮੈਡੀਕਲ ਕੈਂਪ ਜਿਹੜਾ ਲਗਾਇਆ ਜਾ ਰਿਹਾ ਹੈ ਔਰ ਚੈੱਕਅਪ ਕਰਕੇ ਉਹਨਾਂ ਨੂੰ ਦਵਾਈਆਂ ਦਿੱਤੀਆਂ ਜਾ ਰਹੀਆਂ। ਇਹ ਸੰਸਥਾ ਦੇ ਉਪਰਾਲੇ ਦਾ ਤਹਿ ਦਿਲੋਂ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਔਰ ਬਾਕੀ ਸੁਸਾਇਟੀ ਦੇ ਵੀ ਉਹਨਾਂ ਨੂੰ ਵੀ ਅਪੀਲ ਕਰਾਂਗੇ, ਆਓ ਇਕੱਠੇ ਹੋ ਕੇ ਅਸੀਂ ਮਾਨਵਤਾ ਦੀ ਸੇਵਾ ਲਈ ਵੀ ਆਪਣਾ ਮਿਹਨਤ ਮਜ਼ਦੂਰੀ ਜੋ ਆਪਣੀ ਕਮਾਈ ਵਿੱਚੋਂ ਉਹ 'ਚ ਹਿੱਸਾ ਪਾਈਏ। ਇਹੀ ਅੱਜ ਦੇ ਮੌਕੇ ਤੇ ਸਮੁੱਚੀ ਪ੍ਰਬੰਧਕ ਕਮੇਟੀ ਦਾ ਔਰ ਜੋ ਡਾਕਟਰਸ ਟੀਮ ਆਈ ਹੈ ਉਹਨਾਂ ਦਾ ਔਰ ਬੇਗਮਪੁਰਾ ਏਡ ਇੰਟਰਨੈਸ਼ਨਲ ਦੇ ਸਾਥੀ ਪਰਮਜੀਤ ਜੀ, ਸਾਡੇ ਪ੍ਰਧਾਨ ਜੀ ਲక్ష్ਮਣ ਜੀ, ਸਮੁੱਚੀ ਟੀਮ ਦਾ ਉਹਨਾਂ ਦਾ ਵੀ ਧੰਨਵਾਦ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 497 ਜੋਤੀ ਜੋਤ ਸਮਾਗਮ ਨੂੰ ਸਮਰਪਿਤ ਪਹਿਲਾ ਮਹਾਨ ਮੈਡੀਕਲ ਕੈਂਪ, ਜੋ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਚੱਕ ਹਕੀਮ ਵਿਖੇ ਲਗਾਇਆ ਜਾ ਰਿਹਾ ਹੈ। ਤੋ ਇਸ ਵਿੱਚ ਬੇਗਮਪੁਰਾ ਏਡ ਇੰਟਰਨੈਸ਼ਨਲ ਦੇ ਮੇਨ ਹੈੱਡ ਆਫਿਸ ਫਰਾਂਸ, ਭਾਰਤ,
ਸਤਿਗੁਰਾਂ ਦੇ ਸਾਲਾਨਾ
ਅਮਰੀਕਾ, ਹਾਲੈਂਡ, ਜਰਮਨੀ ਦੀਆਂ ਸਮੂਹ ਸੰਗਤਾਂ ਵੱਲੋਂ ਇਹ ਜਿਹੜਾ ਮੈਡੀਕਲ ਉਪਰਾਲਾ ਜਿਹੜਾ ਕੀਤਾ ਗਿਆ ਹੈ। ਤੋ ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਦਾ ਲਾਹਾ ਲਓ, ਕਿਉਂਕਿ ਇਹ ਜਿਹੜਾ ਮੈਡੀਕਲ ਕੈਂਪ ਹੈ, ਇਹ ਪਹਿਲਾਂ ਸਾਡੇ ਤਿੰਨ ਮੈਡੀਕਲ ਕੈਂਪ ਜੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜਨਮ ਭੂਮੀ ਕਾਂਸ਼ੀ ਬਨਾਰਸ ਵਿਖੇ ਵੀ ਲਾਏ ਸਨ। ਤੋਂ ਪਹਿਲਾ ਜਿਹੜਾ ਮੈਡੀਕਲ ਵਿਸ਼ਾਲ ਕੈਂਪ ਹੈ, ਉਹ ਇੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਚਰਨ ਛੋਹ ਪ੍ਰਾਪਤ ਧਰਤੀ ਚੱਕ ਹਕੀਮ ਵਿਖੇ ਲਾਇਆ ਗਿਆ ਹੈ ਗੁਰੂ ਘਰ ਦੇ ਵਿੱਚ। ਤੋ ਸਾਰੇ ਹੀ ਵਡਭਾਗੀ ਹਨ ਜੋ ਸਾਡੇ ਡਾਕਟਰ ਸਾਹਿਬਾਨ ਸੇਵਾ ਕਰ ਰਹੇ ਹਨ। ਤੋ ਅਸੀਂ ਆਈ ਹੋਈ ਸਾਰੀ ਸੰਗਤ ਦਾ, ਆਪਣੇ ਡਾਕਟਰ ਸਾਹਿਬਾਨ ਦਾ ਤੇ ਪਿੰਮਸ ਹਸਪੀਟਲ ਤੋਂ ਸਾਡੇ ਜਿੰਨੇ ਵੀ ਡਾਕਟਰ ਆਏ ਹਨ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੋ ਆਸ ਕਰਦੇ ਹਾਂ ਕਿ ਇਦਾਂ ਹੀ ਮਨੁੱਖਤਾ ਦੀ ਸੇਵਾ ਦੇ ਲਈ ਬੇਗਮਪੁਰਾ ਏਡ ਕੰਮ ਕਰਦੀ ਰਹੇਗੀ।
Guru Ravidas ਮੇਰੀ ਬਿਗੜੀ ਸਵਾਰ ਦੇ, Guru Ravidas ਮੇਰੀ ਬਿਗੜੀ ਸਵਾਰ ਦੇ, Guru Ravidas ਮੇਰੀ ਬਿਗੜੀ ਸਵਾਰ ਦੇ, Guru Ravidas ਮੇਰੀ ਬਿਗੜੀ ਸਵਾਰ ਦੇ। ਕਰਮਾਂ ਦੇ ਮਾਰੇ ਦਾਤਾ, ਲੇਖਾਂ ਦੇ ਮਾਰੇ। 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 ਕਰਮਾਂ ਦੇ ਮਾਰੇ ਤੇਰੇ ਦਰ ਤੇ ਪੁਕਾਰਦੇ, Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ, Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ, Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ, Guru Ravidas ਮੇਰੀ ਬਿਗੜੀ ਸਵਾਰ ਦੇ। ਦੋਵੇਂ ਹੱਥ ਜੋੜ ਸਤਿਗੁਰ ਤੇਰੇ ਕੋਲੋਂ ਮੰਗਾਂ ਮੈਂ। ਦੋਵੇਂ ਹੱਥ ਜੋੜ ਸਤਿਗੁਰ ਸਾਡੇ ਕੋਲ ਮੰਗਾਂ ਮੈਂ। ਦੋਵੇਂ ਹੱਥ ਜੋੜ ਸਤਿਗੁਰ ਤੁਹਾਡੇ ਕੋਲੋਂ ਮੰਗਾਂ ਮੈਂ। ਦੋਵੇਂ ਹੱਥ ਜੋੜ ਸਤਿਗੁਰ ਤੁਹਾਡੇ ਕੋਲ ਮੰਗਾਂ ਮੈਂ। ਮੇਰੇ ਤੇ ਚੜ੍ਹਾ ਦੇ ਰੰਗ ਆਪਣੇ ਹੀ ਰੰਗਾਂ ਦੇ। ਮੇਰੇ ਤੇ ਚੜ੍ਹਾ ਦੇ ਰੰਗ ਆਪਣੇ ਹੀ ਰੰਗਾਂ ਦੇ। ਅੱਗੋਂ ਤੇਰੀ ਮਰਜ਼ੀ, ਅੱਗੋਂ ਤੇਰੀ ਮਰਜ਼ੀ, ਜੋ ਭਾਵੇਂ ਤਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ, ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ।
ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ, ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ।
ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ, ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ।
ਤੇਰੇ ਦਰ ਆਈ ਦਾਤਾ, ਮੈਨੂੰ ਠੁਕਰਾਵੀਂ ਨਾ।
ਤੇਰੇ ਦਰ ਆਈ ਦਾਤਾ, ਮੈਨੂੰ ਠੁਕਰਾਈਂ ਨਾ।
ਹੋ ਤੇਰੇ ਦਰ ਆਈ ਦਾਤਾ, ਮੈਨੂੰ ਠੁਕਰਾਈਂ ਨਾ।
ਤੇਰੇ ਦਰ ਆਈ ਦਾਤਾ, ਮੈਨੂੰ ਠੁਕਰਾਈਂ ਨਾ।
ਦੁੱਖ ਮੈਂ ਬਥੇਰੇ ਪਾਏ, ਹੋਰ ਸਤਾਈਂ ਨਾ।
ਮੈਂ ਬਥੇਰੇ ਪਾਏ, ਹੋਰ ਸਤਾਈਂ ਨਾ।
ਦੁੱਖ ਮੈਂ ਬਥੇਰੇ ਪਾਏ, ਹੋਰ ਸਤਾਈਂ ਨਾ।
ਦੁੱਖ ਮੈਂ ਬਥੇਰੇ ਪਾਏ, ਹੋਰ ਸਤਾਈਂ ਨਾ।
ਦੁੱਖਾਂ ਨਾਲ ਭਰਿਆ, ਦੁੱਖਾਂ ਨਾਲ ਭਰਿਆ, ਕਲੇਜਾ ਮੇਰਾ ਠਾਰ ਦੇ, ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ।
ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ, ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ।
ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ, ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ।
ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ, ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ।
ਤੇਰੇ ਹੱਥ ਡੋਰ ਸਾਈਆਂ, ਸਾਡਾ ਕੋਈ ਜੋਰ ਨਾ।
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 ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ।
ਤੇਰੇ ਬਾਝ ਦੁਖੀਆਂ ਦਾ ਰੱਬਾ ਕੋਈ ਹੋਰ ਨਾ।
ਤੇਰੇ ਬਾਝੋਂ ਦੁਖੀਆਂ ਦਾ ਰੱਬਾ ਕੋਈ ਹੋਰ ਨਾ।
ਤੇਰੇ ਬਾਝ ਦੁਖੀਆਂ ਦਾ ਰੱਬਾ ਕੋਈ ਹੋਰ ਨਾ।
ਤੇਰੇ ਹੱਥ ਮੇਰੀ ਸਾਈਆਂ, ਤੇਰੇ ਹੱਥ ਮੇਰੀ ਸਾਈਆਂ, ਜੋ ਤੂੰ ਭਾਵੇਂ ਤਾਰ ਦੇ।
Guru Ravidas
ਮੇਰੀ ਬਿਗੜੀ ਸਵਾਰ ਦੇ।
ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ।
ਗੁਰੂ ਰਵਿਦਾਸ ਮੇਰੀ ਬਿਗੜੀ ਸਵਾਰ ਦੇ।
Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ।
ਕਰਮਾਂ ਦੇ ਮਾਰੇ ਦਾਤਾ, ਲੇਖਾਂ ਦੇ ਮਾਰੇ।
ਕਰਮਾਂ ਦੇ ਮਾਰੇ ਦਾਤਾ, ਲੇਖਾਂ ਦੇ ਮਾਰੇ।
ਕਰਮਾਂ ਦੇ ਮਾਰੇ ਤੇਰੇ ਕਰਦੇ ਪੁਕਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ।
Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ।
Guru Ravidas ਮੇਰੀ
ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ ਸਵਾਰ ਦੇ। Guru Ravidas ਮੇਰੀ ਬਿਗੜੀ
Guru Ravidas ਮੇਰੀ ਬਿਗੜੀ ਸਵਾਰ ਦੇ, Guru Ravidas ਮੇਰੀ ਬਿਗੜੀ ਸਵਾਰ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।